ਓ ਸਾਹਮਣੇ ਮੁੰਡਾ ਲੁਧਿਆਣੇ ਵਾਲਾ। ਵਾਹ ਏ ਸੋਹਣਿਆ, ਵਾਹ ਏ ਸੋਹਣਿਆ। ਮੁੰਡਾ Handicapt ਹੈ, ਪਰ ਸੋਚ ਵੱਡੀ ਹੈ। ਮੈਨੂੰ ਜਦੋਂ ਇਹਨੂੰ ਵੇਖ ਲਿਆ, ਕਹਿੰਦਾ ਵੀਡੀਓ ਵੇਖੀ ਮੈਂ ਇਹਦੀ, ਉੱਥੇ ਵੀ ਮੈਨੂੰ ਲੱਖੀ ਯਾਦ ਆ ਗਿਆ, ਤੇ ਜੇ ਅੱਜ ਇਹਨੂੰ ਵੇਖ ਲਿਆ ਤਾਂ ਅੱਜ ਫੇਰ ਲੱਖੀ ਯਾਦ ਆ ਗਿਆ। ਯਾਦ ਆ ਤੈਨੂੰ? ਯਾਦ ਹੋਣਾ। ਟੂਰਨਾਮੈਂਟ ਸੀ ਨੂਰ ਮਹਿਲ ਦਾ ਤੇ ਮੁੰਡਾ ਫੀਲਡਿੰਗ ਕਰਦਾ ਸੀਗਾ ਤੇ ਲੱਖੀ ਨੇ ਕਹਿੰਦੇ ਕੋਲ ਜਾ ਕੇ ਇਹਦੇ ਕੈਮਰਾ ਮਿਲਾ ਕੇ ਇਹਦੀ ਇੰਟਰਵਿਊ ਕਰਕੇ ਗਿਆ ਤੇ ਉਸ ਤੋਂ ਬਾਅਦ ਅੱਜ ਉਹਦੀ ਯਾਦ ਵੀ ਹੈ। ਜਿੰਨੀ ਵੀ ਸੰਗਤ ਹੈ, ਲੱਖੀ ਨਾਂ ਦਾ ਤਾੜੀ ਜ਼ੋਰਦਾਰ ਮਾਰੋ ਯਾਰ ਇੱਕ ਵਾਰੀ। ਇਹ ਵੀ ਨੌਜਵਾਨਾਂ ਯਾਦ ਆ, ਜਦੋਂ ਤੈਨੂੰ ਯਾਦ ਕਰੂ, ਲੱਖੀ ਵੀ ਨਾਂ ਚੇਤੇ ਆਊ। ਸੁਧੀਰ ਸੰਗਰ ਜੀ ਵੱਲੋਂ ਇਹ ਫੀਲਡਰ ਲਈ 100 ਦੇ ਜਿਹੜੇ ਵੱਡੇ ਮਾਣ। ਤਿਵਾੜੀ ਸਾਹਿਬ, 100 ਨਾਲ ਨਹੀਂ ਸਰਨਾ, 500 ਤੁਹਾਡੇ ਸਾਰੇ ਭਰਾਵਾਂ ਵੱਲੋਂ ਹੋਰ ਦੇਵੋ। ਇਹ ਪੈਸਿਆਂ ਦੀ ਗੱਲ ਨਹੀਂ, ਮਾਣ ਇਹਦਾ। ਇਹ ਕਹਿੰਦੇ ਤਿਵਾੜੀ ਫੈਮਿਲੀ ਵੱਲੋਂ ਵੀ 500 ਦੇ ਮੁੰਡੇ ਲਈ ਅਲੱਗ ਤੋਂ ਜਿਹੜੇ ਕਹਿੰਦੇ ਮਾਣ ਹੈ ਮੇਰੇ ਵੀਰੋ। ਇਹ ਘਰ ਦਾ ਮੇਲਾ ਛੀੜਿਆ, ਹਰ ਗੱਲਾਂ ਜਿਹੜੀਆਂ ਕਹਿੰਦੇ ਹੁੰਦੀਆਂ।
ਵਾਕਈ, ਵਾਕਈ।